ਸ਼੍ਰੀ ਮਨੀਮਹੇਸ਼ ਸੇਵਾ ਸਮਿਤੀ ਜੁਗਿਆਲ ਮਾਧੋਪੁਰ ਫੁੱਲਾਂ ਵਾਲਿਆਂ ਵੱਲੋਂ ਚੌਧਵੀਂ ਸਾਲਾਨਾ ਫਰੀ ਸੇਵਾ ਫੁੱਲ ਤੇ ਬੇਲ ਪਤਰੀ ਦੀ ਲੱਗ ਰਹੀ ਹੈ। ਇਹ ਸੇਵਾ ਗੋਰੀ ਕੁੰਡ ਅਤੇ ਸ਼ਿਵ ਕੁੰਡ ਵਿਖੇ ਲੱਗੇਗੀ। ਸਮਿਤੀ ਵੱਲੋਂ ਜਥਾ ਰਵਾਨਾ ਹੋਣ ਤੇ ਜੁਗਿਆਲ ਬੱਸ ਸਟੈਂਡ ਚੌਂਕ ਵਿੱਚ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਬਾਬਾ ਜੀ, ਅੱਜ ਇਹ ਜਿਹੜੀ ਯਾਤਰਾ ਹੈ, ਇਹ ਅੱਜ ਮਤਲਬ ਮਣੀਮਹੇਸ਼ ਨੂੰ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰਾ ਜੈ ਭੋਲੇਨਾਥ।
ਜੈ ਹਰ ਹਰ ਮਹਾਦੇਵ।
ਪ੍ਰਭੂ, ਮੇਰਾ ਨਰੇਸ਼ ਬਰਮੋਰੀਆ, ਪਿੰਡ ਰਾਜਪੁਰ ਤੋਂ ਅਸੀਂ ਤੇ ਸਾਨੂੰ ਚੌਦਾਂ ਸਾਲ ਹੋ ਗਏ ਸ਼ਿਵ ਕੁੰਡ ਤੇ ਫੁੱਲ ਬਿਲ ਪੱਤਰ ਕੀ ਸੇਵਾ ਕਰਦੇ ਹੋਏ। ਉਹਦੇ ਵਿੱਚ ਅਸੀਂ ਜਿੱਦਾਂ ਹੜਸਰ ਗੇਟ ਸਜਾਣੇ ਆ, ਇਸ ਵਾਰੀ ਇਕਵੰਜਾ ਬੂਟੇ ਲਾ ਕੇ ਓਰੀਜਨਲ ਉੱਥੇ ਸਜਾਣਾ ਬਾਬੇ ਦਾ ਗੇਟ, ਤੇ ਉੱਪਰ ਕਮ ਸੇ ਕਮ ਡੇਢ ਸੌ ਗੇਟ ਲੱਗਣਾ ਇਸ ਵਾਰ ਸ਼ਿਵ ਕੁੰਡ ਤੇ। ਡੇਢ ਸੌ ਗੇਟ ਨਾਲ ਬਾਬਾ ਜੀ ਦੀ ਸਜਾਵਟ ਕਰਾਂਗੇ। ਬਾਕੀ ਅਸੀਂ ਕੁਛ ਨਹੀਂ ਕਰਨ ਜੋਗੇ ਹੈ ਤੇ ਨਾ ਕੁਛ ਕਰ ਸਕਦੇ, ਸਭ ਸੰਗਤ ਹੈ ਤੇ ਸੰਗਤ ਦਾ ਹੀ ਹੈ। हमारा हमने कुछ नहीं, जो कुछ है तेरा, तेरा तुझको सौंप दिया, क्या लगे हमारा, हमारा कुछ नहीं है, हम कुछ कर भी नहीं सकते। ਇਹ ਬਿੱਲ ਪੱਤਰ ਜੋ ਫੂਲ ਉੱਥੇ ਚੜ੍ਹਦੇ, ਉਹਦੀ ਮਰਜ਼ੀ ਨਾਲ ਚੜ੍ਹਦੇ ਆ, ਉਹਦੀ ਮਰਜ਼ੀ ਚੜ੍ਹਦੇ। ਸਾਰਾ ਇਹ ਸੰਗਤ ਦਾ ਜੋ ਜੁੜੀ ਹੈ ਨਾਲ ਬੱਚੇ ਵਿਚਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਬਹੁਤ ਦੂਰੋਂ ਦੂਰੋਂ ਵਿਚਾਰੇ ਬਿੱਲ ਪੱਤਰ ਤੇ ਧੂਰਾ ਲੱਭ ਕੇ ਲਿਆਂਦੇ ਤੇ ਬਾਬਾ ਜੀ ਦੇ ਚਰਨਾਂ 'ਚ ਸੇਵਾ ਲਾਉਂਦੇ ਆ। ਤੇ ਸਾਡੀ ਸੇਵਾ ਤੋਂ ਅਹ, ਜਨਮ ਅਸ਼ਟਮੀ ਤੋਂ ਦੋ ਦਿਨ ਪਹਿਲੇ ਲੈ ਕੇ ਤੇ ਰਾਧਾ ਅਸ਼ਟਮੀ ਦੂਸਰੇ ਦਿਨ ਖਤਮ ਹੁੰਦੀ ਹੈ।
ਯਾਰ ਬਾਬਾ ਜੀ, ਯਾਤਰਾ ਜਿਹੜੀ ਇਹ ਕਿੰਨੀ ਤਰੀਕ ਨੂੰ ਜਿਹੜੀ ਸਟਾਰਟ ਆਉਂਦਾ ਤੇ ਕਿੰਨੀ ਤਰੀਕ ਨੂੰ ਜਿਹੜੀ ਇਹ ਖਤਮ ਹੋਣੀ ਹੈ?
ਯਾਤਰਾ ਦੇਖੋ, ਜਿੱਦਾਂ ਅਹ, ਰਕਸ਼ਾ ਬੰਧਨ ਤੋਂ ਪਹਿਲਾ ਇਸ਼ਨਾਨ ਹੈਗਾ ਜੀ, ਉੱਨੀ ਤਰੀਕ ਦੀ ਪਹਿਲੀ ਜਾ- ਇਸ਼ਨਾਨ ਹੈ, ਸੋਲਾਂ ਤਰੀਕ ਰਾਧਾ ਅਸ਼ਟਮੀ ਨੂੰ ਦੂਜਾ ਇਸ਼ਨਾਨ ਹੈ ਤੇ ਇਕੱਤੀ ਤਰੀਕ, ਇਕੱਤੀ ਅਗਸਤ ਨੂੰ ਲਾਸਟ ਇਸ਼ਨਾਨ, ਜੋ ਗੱਦੀ ਛੜੀ ਯਾਤਰਾ ਜਿਹਨੂੰ ਕਹਿੰਦੇ ਆ, ਉਹ ਡੱਲ ਚੀਰਨਾ ਦਾ ਇਕੱਤੀ ਅਗਸਤ ਨੂੰ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਅੱਛੇ ਤਰੀਕੇ ਨਾਲ ਆਓ ਤੇ ਬਾਬੇ ਦੇ ਜੈਕਾਰਾ ਲਾਉਂਦੇ ਹੋ ਤਾਂ ਹੁੱਲੜਬਾਜ਼ੀ ਨਹੀਂ ਕਰਨੀ, ਬਿਲਕੁਲ ਪਿਆਰ ਨਾਲ ਆਓ, ਪਿਆਰ ਨਾਲ ਜਾਓ। ਬੋਲੋ ਸ਼ੰਕਰ ਭਗਵਾਨ ਕੀ ਜੈ।
ਜੁਗਿਆਲ ਤੋਂ ਜਿਹੜਾ ਜੱਥਾ ਰਵਾਨਾ ਹੋਇਆ, ਗੱਡੀਆਂ ਤੁਹਾਡੀ ਰਵਾਨਾ ਹੋਈਆਂ ਆਪਣੀ ਯਾਤਰਾ ਲਈ, ਕੀ ਕਹਿਣਾ ਚਾਹੁੰਦੇ ਹੋ?
ਅਹ ਸਭ ਤੋਂ ਜੀ ਜੀ
ਤੋਂ ਆਇਆ ਹੈ ਤੱਕ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਸਾਡੇ ਨਰੇਸ਼ ਜੀ ਨੇ, ਜਿਹੜੇ ਕਿ ਹਰ ਸਾਲ ਚੌਦਾਂ ਸਾਲ ਤੋਂ ਲਗਾਤਾਰ ਜਿਹੜਾ ਇੱਥੋਂ ਦਾ ਫੁੱਲ ਬਿਲ ਪੱਤਰੀ ਦਾ ਜਿਹੜਾ ਜੱਥਾ ਹੈ, ਉਹ ਲੈ ਕੇ ਸੇਵਾ ਲਈ ਜਾਂਦੇ ਆ ਮਣੀਮਹੇਸ਼ ਜੀ। ਅਸੀਂ ਕਠੂਆ ਤੋਂ ਚੱਲ ਕੇ ਇੱਥੇ ਬੁਲਾਇਆ ਇਹਨਾਂ ਨੇ ਸਾਨੂੰ, ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਵੀ ਭੋਲੇਨਾਥ ਦੀ ਸੇਵਾ ਜਿੱਥੇ ਬੁਲਾਇਆ। ਔਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਚੌਦਾਂ ਸਾਲ ਤੋਂ ਲਗਾਤਾਰ ਫੁੱਲ ਬੇਲ ਪੱਤਰੀ ਦੀ ਜਿਹੜੀ ਸੇਵਾ ਹੈ, ਉਹ ਨਰੇਸ਼ ਜੀ ਤੋਂ ਲੈ ਕੇ ਜੁਗਿਆਲ ਤੋਂ ਲੈ ਕੇ ਜਾਂਦੇ ਆ ਮਣੀਮਹੇਸ਼ ਜੀ ਦੇ।
ਜਿਹੜੇ ਵੀ ਯਾਤਰੂ ਨੇ, ਜਿਹੜੇ ਵੀ ਸ਼ਰਧਾਲੂ ਨੇ, ਜਿਹੜੇ ਭੋਲੇ ਬਾਬਾ ਦੇ ਦਰਸ਼ਨ ਕਰਨ ਜਾਂਦੇ ਆ ਤੇ ਉਹ ਉੱਥੇ ਇਹੀ ਜਿਹੜਾ ਫੁੱਲ ਹੈ, ਬਿਲਪੱਤਰੀ ਹੈ, ਜੋ ਪ੍ਰਸ਼ਾਦ ਹੈ, ਇਹੀ ਅਰਪਣ ਕਰਕੇ ਭੋਲੇਨਾਥ ਦੀ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਕਰਦੇ ਆ। ਮੈਂ ਸੰਦੀਪ ਮਜੋਤਰਾ, ਡੀਡੀਸੀ ਨਗਰੀ ਕਠੂਆ ਤੋਂ। ਸਾਨੂੰ ਵੀ ਇਹ ਸੁਭਾਗਯ ਮਿਲਿਆ ਤੇ ਅਸੀਂ ਵੀ ਇਸ ਯਾਤਰਾ ਨੂੰ ਪਿਛਲੇ ਚਾਰ ਸਾਲ ਤੋਂ ਲਗਾਤਾਰ ਹਰੀ ਝੰਡੀ ਦੇ ਕੇ ਭੇਜਦੇ ਹਾਂ। ਆਪਣੇ ਆਪ ਨੂੰ ਭਾਗਯਸ਼ਾਲੀ ਸਮਝਦੇ ਹਾਂ ਕਿ ਭੋਲੇ ਬਾਬਾ ਨੇ ਸਾਡੀ ਵੀ ਇੱਥੇ ਸੇਵਾ ਲਾਈ ਹੈ। ਇਹੀ ਇੱਕ ਪਿਆਰ ਨਾਲ ਜੰਮੂ ਕਸ਼ਮੀਰ, ਪੰਜਾਬ, ਹਿਮਾਚਲ ਦੇ ਲੋਕ ਜਿਹੜੇ ਆ, ਜਿਹੜੇ ਕਿ ਰੱਬ ਨੂੰ ਮੰਨਣ ਵਾਲੇ ਲੋਕ ਨੇ, ਬਹੁਤ ਪਿਆਰ ਨਾਲ ਭੋਲੇ ਸ਼ੰਕਰ ਦੀ ਸੇਵਾ ਕਰਦੇ ਆ। ਇਦਾਂ ਹੀ ਅੱਗੇ ਆਪਣੀ ਜਿਹੜੀ ਯਾਤਰਾ ਹੈ ਉਹ ਕਰਦੇ ਰਹਿਣ ਔਰ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਹੈ ਉਹ ਲੈਂਦੇ ਰਹਿਣ। ਜੈ ਭੀਮ, ਜੈ ਭਾਰਤ, ਜੈ ਹਰ ਹਰ ਮਹਾਦੇਵ।